ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਕਰਵਾ ਚੌਥ ਸਪੈਸ਼ਲ ਲੈ ਕੇ ਆਈ ਹਾਂ। ਰੰਗ ਬੜੇ ਸੋਹਣੇ, ਸਭ ਦੇ ਪਿਆਰੇ ਨੇ। ਇਹ ਥੋੜ੍ਹੇ ਕੁਛ ਲੈਸ ਤੇ ਆਏ ਨੇ, ਬਹੁਤ ਥੋੜ੍ਹੀ ਆਲ ਓਵਰ ਜਿਹੜਾ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ, ਚਿਨੌਨ ਦਾ ਜਾਲ ਐਮਬ੍ਰੋਇਡਰੀ ਵਾਲਾ ਦੁਪੱਟਾ ਮਿਲੇਗਾ ਤੇ ਸਲਵਾਰ ਤੇ ਵੀ ਵਰਕ ਆਏਗਾ। ਰੰਗ ਜਿਹੜੇ ਜਿਹੜੇ ਇਹਦੇ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਸਿੰਗਲ ਕਲਰ ਆਪਸ਼ਨ ਦੇ ਨਾਲ ਪਿਓਰ ਮਸਲੀਨ ਦਾ ਕਾਟਨ ਦਾ ਸੂਟ ਆਏਗਾ। ਫੈਂਸੀ ਨੈਕ ਵਰਕ ਹੋਇਆ ਹੈ, ਪਿਓਰ ਪਲੇਨ ਰਿਓਨ ਦਾ ਬਾਟਮ ਆਏਗਾ, ਸਿੰਗਲ ਕਲਰ ਹੈ, ਔਰਗੈਂਜ਼ਾ ਦਾ ਦੁਪੱਟਾ। ਬਾਕੀ ਜਿਨ੍ਹਾਂ ਵਿੱਚ ਜੋ ਜੋ ਆਪਸ਼ਨਾਂ ਹੈਗੀਆਂ ਨੇ, ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਕਿਸੇ ਵੀ ਸੂਟ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ। ਇਹ ਵਾਲੇ ਪਿਓਰ ਵਿਸਕੋਸ ਔਰਗੈਂਜ਼ਾ ਦੇ ਬਹੁਤ ਹੀ ਪਿਆਰਾ ਵਰਕ ਹੋਇਆ ਇਹਨਾਂ ਸੂਟਾਂ ਦੇ ਉੱਪਰ ਤੇ ਇਹਦੇ ਵਿੱਚ ਔਰਗੈਂਜ਼ਾ ਦਾ ਤੁਹਾਨੂੰ ਜਿਹੜਾ ਕੱਟ ਵਰਕ ਵਾਲਾ ਦੁਪੱਟਾ ਮਿਲੇਗਾ। ਬਹੁਤ ਪਿਆਰੇ ਰੰਗ ਨੇ, ਰੰਗ ਜਿੰਨੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਚਾਰ ਰੰਗਾਂ ਵਿੱਚ ਆਏਗਾ। ਇਹ ਥੋੜ੍ਹੇ ਘੱਟ ਰੇਟ ਵਾਲੇ ਸੂਟ ਨੇ, 790 ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। 5 ਮੀਟਰ ਦਾ ਵਿਚਿੱਤਰਾ ਸਿਲਕ ਦਾ ਇਹਦਾ ਫੈਬਰਿਕ ਆਏਗਾ। ਇਹ ਥੋੜ੍ਹੇ ਹਾਈ ਰੇਂਜ ਵਾਲੀਆਂ ਕਲੈਕਸ਼ਨਾਂ, ਜਿਵੇਂ ਪ੍ਰੋਪਰ ਸਾਰਾ ਵਰਕ ਹੋਇਆ ਹੈ ਸ਼ਰਟ ਦੇ ਫਰੰਟ ਤੇ, ਬਹੁਤ ਹੈਵੀ ਵਰਕ ਹੈ। ਸਿੰਗਲ ਕਲਰ ਆਪਸ਼ਨ ਇਹਦੇ ਵਿੱਚ ਆਏਗੀ। ਇਹ ਵੀ ਸਿੰਗਲ ਕਲਰ ਆਪਸ਼ਨ ਦੇ ਨਾਲ ਆਏਗਾ। ਇਹ ਤਿੰਨ ਰੰਗਾਂ ਵਿੱਚ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ। ਰੰਗ ਬੜੇ ਪਿਆਰੇ ਨੇ, ਤਿੰਨੇ ਰੰਗ ਬੜੇ ਸੋਹਣੇ ਨੇ ਤੇ ਹੁਣ ਥੋੜ੍ਹੇ ਲੈਸ ਤੇ ਵੀ ਆਏ ਨੇ, ਇਸ ਲਈ ਫਿਰ ਮੈਂ ਇਹਨਾਂ ਨੂੰ ਇੱਥੇ ਐਡ ਕਰ ਦਿੱਤਾ। ਇਹ ਦੋ ਰੰਗਾਂ ਵਿੱਚ ਔਰਗੈਂਜ਼ਾ ਦਾ ਤੁਹਾਨੂੰ ਮਿਲੇਗੀ ਸ਼ਰਟ ਦਾ ਫੈਬਰਿਕ, ਹੈਂਡ ਵਰਕ ਹੋਇਆ ਇਹਨਾਂ ਦੇ ਉੱਪਰ, ਇੱਕ ਡਿਜ਼ਾਈਨਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਬਾਕੀ ਸੂਟ ਸਾਰੇ ਅਵੇਲੇਬਲ ਨੇ, ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇੱਥੇ ਪੋਸੀਬਲ ਨਹੀਂ ਹੁੰਦਾ ਕਿਸੇ ਵੇਲੇ ਸਾਰਿਆਂ ਸੂਟਾਂ ਦੀ ਡਿਟੇਲ ਦੱਸਣਾ। ਡਿਟੇਲ ਜਾਣਨੀ ਹੈ ਤੇ ਇੱਥੋਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਾਰੇ ਸੂਟ ਅਵੇਲੇਬਲ ਨੇ, ਮੋਸਟਲੀ ਕਰਵਾ ਚੌਥ ਸਪੈਸ਼ਲ ਕਲੈਕਸ਼ਨਾਂ ਲੈ ਕੇ ਆਈ ਹਾਂ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.